ਆਪਣਾ ਇਹਦੀ ਭੈਣ ਦੀ ਮੈਰਿਜ ਆ 5 ਤਰੀਕ ਨੂੰ, ਵਿੱਕੀ 2 ਨੂੰ ਹੈ। ਜੇ ਉਦੋਂ ਤੱਕ ਵਿੱਕੀ ਕਹਿੰਦਾ ਵੀ ਆਪਾਂ ਮੋਟਰਸਾਈਕਲ ਜਿੱਤ ਗਏ, ਆਪੇ ਇਹਦੀ ਭੈਣ ਨੂੰ ਗਿਫਟ ਕਰ ਦੇਣਾ, ਆਪਦੀ ਭੈਣ ਨੂੰ ਵਿਆਹ ਤੇ ਉਹ ਮੋਟਰਸਾਈਕਲ ਦੇ ਦੇਣਾ।
ਲੈ ਵੀ ਪਹਿਲੀ ਪੈ ਗਈ ਐ।
ਇਹ ਵਿੱਕੀ ਦੀ ਸੋਚ ਹੈ ਮੇਰੇ ਵੀਰੋ।
ਸਾਹੋ ਵਾਲਾ, ਸਾਹੋ ਵਾਲਾ, ਸਾਹੋ ਵਾਲਾ, ਸਾਹੋ ਵਾਲਾ ਕੋਸ਼ਿਸ਼ ਕਰਦਾ ਹੈ, ਪਰ ਵਿੱਕੀ ਕਹਿੰਦੇ ਸਫਲ ਇੱਕ ਪਾ ਗਿਆ ਹੈ।
ਆਹ ਬੱਲੇ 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 ਬੱਲੇ,
ਸਾਡੇ ਜਸਵਿੰਦਰ ਸਿੰਘ ਜੀ ਮੱਗੂ ਸਰਪੰਚ ਜਿੱਤਵਾਲ ਵਾਲਿਆਂ ਵੱਲੋਂ ਜਿਹੜਾ 1000 ਲੱਗਿਆ ਹੈ, ਇੱਕ ਸਫਲ ਪੈ ਗਈ ਹੈ। ਆਹ ਮੁੰਡੇ ਦੀਆਂ ਰੇਡਾਂ ਦੇ ਵੀ ਦੋਹਾਂ ਤੇ 1000 ਜਸਵਿੰਦਰ ਮੱਗੂ ਸਰਪੰਚ ਜਿੱਤਵਾਲ ਵਾਲਿਆਂ ਵੱਲੋਂ ਲੱਗਾ ਹੈ। ਪਹਿਲੀ ਰੇਡ ਰੇਸ਼ਮ ਸਲੀਣੇ ਪਿੰਡ ਵਾਲਾ, ਉਹ ਮੁੰਡਾ ਬਹੁਤਾ ਯਾਰ ਹੈ।
ਰੇਸ਼ਮ ਸਲੀਣੇ ਵਾਲਾ ਜਿਹੜਾ ਤੀਰ ਨਿਸ਼ਾਨੇ ਖੁੰਝ ਜੇ, ਉਹ ਕਾਹਦਾ ਹੈ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰ ਜੇ ਵਾਰ। ਪਹਿਲੇ ਪਹਿਲੇ ਵਾਰ ਦੀ ਗੱਲ ਹੈ ਮੇਰੇ ਵੀਰੋ, ਜਿਹਨੇ ਪਹਿਲਾ ਵਾਰ ਕਰਿਆ ਉਹਨੂੰ ਜਿੱਤ ਮਿਲੀ ਹੈ। ਕੌਣ ਬੈਸਟ ਬਣਦਾ ਹੈ, ਕੌਣ ਲੱਖ ਜਿੱਤਦਾ ਹੈ, ਕੌਣ 71,000 ਜਿੱਤਦਾ ਹੈ। ਇੱਕ ਪਾਸੇ ਹੈਰੀ ਤੇ ਰੇਸ਼ਮ ਦੋਨੇ ਖੀਰੇ ਬੁੱਟਰ ਦੀ ਕਲੱਬ ਲਈ ਖੇਡਦੇ ਆ। ਅਰਸ਼ ਆ ਗਿਆ ਰਾਜਵੀਰ,
ਅਰਸ਼ ਮੁੰਡਾ ਕਹਿੰਦੇ ਲੋਹਗੜੀਆ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਖਿਡਾਰੀ ਤਿਆਰ ਨੇ। ਇੱਕ ਪਾਸੇ ਮੁੰਡਾ ਸਾਹੋ ਕੇ ਪਿੰਡ ਵਾਲਾ, ਨਾਲ ਮੇਰੇ ਮਿੱਤਰੋ ਇਹਨੂੰ ਕਾਲਾ ਆਖਦੇ ਐ। ਟੱਕਰ ਸਿਰੇ ਦੀ ਹੋ ਗਈ ਐ। ਇੱਕ ਪਾਸੇ ਅਰਸ਼ ਹੈ, ਦੂਜੇ ਪਾਸੇ ਕਾਲਾ, ਤੇ ਅਰਸ਼ ਬੜਾ ਪੱਬਾਂ ਦਾ ਤੇਜ਼ ਹੈ, ਬੜਾ ਸ਼ੋਲਾ ਹੈ। ਉਹ ਮੁੰਡਾ ਕਹਿੰਦੇ ਰੇਡ ਪਾ ਕੇ ਆ ਗਿਆ ਹੈ। ਅਗਲੀ ਰੇਡ ਬਾਜ ਆ ਗਿਆ ਹੈ।
ਬਾਜ ਆ ਗਿਆ, ਬਾਜ ਵਾਂਗੂ ਉੱਡ ਜਾਈਦਾ ਚਿੱਤ ਕਰਕੇ ਵੱਡੇ ਖੱਬੀ ਖਾਨ। ਯਾਰ ਜਦੋਂ ਕੌਡੀ ਪਾਉਂਦੇ ਆ ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ, ਬਾਜ ਵਾਂਗੂ ਉੱਡ ਜਾਈਦਾ ਚਿੱਤ ਕਰਕੇ ਵੱਡੇ ਖੱਬੀ ਖਾਨ। ਦੋਦੇ ਵਾਲਾ ਸੰਦੀਪ ਹੈ, ਲਵੀ ਨੂੰ ਕੇ ਗਿੱਲਾਂ ਵਾਲਾ ਤੇ ਦੋਦੇ ਵਾਲਾ ਸੰਦੀਪ ਹੈ। ਆਓ ਵੇਖਾਂਗੇ ਟੱਕਰ ਆ, ਕਹਿੰਦੇ ਗੱਲ ਸਿਰੇ ਹੈ, ਲਾਲਾ ਬਣ ਗਿਆ।
ਟੱਕਰ, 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 ਟੱਕਰ। ਓ ਲਵੀ ਦਾ ਜੱਫਾ ਕਿਵੇਂ ਲੱਗਿਆ ਵਾਂਦਰੇ ਵਾਲੇ, ਇੱਕ ਵਾਰੀ ਤਾੜੀਆਂ। ਸਿਰਾ ਹੋ ਗਿਆ ਹੈ। ਅਗਲੀ ਰੇਡ ਵਿੱਕੀ ਦੀ ਦੂਜੀ ਪੈਣ ਜਾ ਰਹੀ ਹੈ, ਪਰ ਸਫਲ ਪਾ ਗਿਆ ਹੈ ਸਾਡੇ ਜਸਵਿੰਦਰ ਮੱਗੂ ਸਰਪੰਚ ਅਜਿੱਤ ਗਿੱਲ ਵਾਲੇ, ਉਹਨਾਂ ਵੱਲੋਂ 1000 ਸਾਡੇ ਵਿੱਕੀ ਦੇ ਲਈ ਜਿਹੜਾ ਪੁੱਜਦਾ ਹੋ ਜਾਣਾ ਹੈ।
ਉਧਰ ਜੋਰਾ ਸਿੰਘ ਦੀ ਸਰਪੰਚ ਤੇ ਨਾਲ ਮਾਸਟਰ
ਅੰਮ੍ਰਿਤਪਾਲ ਸਿੰਘ ਜੀ,
ਅੰਤਰਪਾਲ ਹੈਡਮਾਸਟਰ ਸਾਹਿਬ, ਉਹ ਕਹਿੰਦੇ ਵੀ 2100 ਦੀਆਂ ਕਬੱਡੀ ਦੇ ਬਾਬ ਰੋਲੇ ਦੀਆਂ ਦੋ ਰੇਡਾਂ ਪਵਾਉਣੀਆਂ, ਵੱਡਾ ਸਤਿਕਾਰ ਹੈ। ਔਰ ਰੇਸ਼ਮ ਮੁੰਡਾ ਹੱਥਾਂ ਚੋਂ ਨਿਕਲਦਾ ਜਾਂਦਾ ਹੈ। ਵਿੱਕੀ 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 ਆ ਗਿਆ।
ਜਾਂਗਪੁਰੀਆ, ਜਾਂਗਪੁਰੀਆ, ਉਹ ਮੁੱਲਾਪੁਰ ਦੇ ਇਲਾਕੇ ਦਾ ਯਾਰ। ਸੁਬਾਹ ਤੋਂ ਆ ਮੁੰਡੇ ਦੀਆਂ ਰੇਡਾਂ ਦੇਖੀਆਂ, ਜੇ ਵਿੱਕੀ ਦੀ ਖੇਡ ਵਧੀਆ ਲੱਗੀ ਐ ਇੱਕ ਵਾਰੀ ਤਾੜੀਆਂ।
ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਅਗਲੀ ਰੇਡ ਸਲੀਣੇ ਵਾਲਾ ਦੂਜੀ ਪਾਉਣ ਲਈ ਆ ਗਿਆ ਜਸਵਿੰਦਰ ਮੱਗੂ ਸਰਪੰਚ ਅਜਿੱਤ ਗਿੱਲ ਵਾਲੇ। ਸਾਡੇ ਵੀਰ ਕਹਿੰਦੇ 1000 ਇਹਦੇ ਤੱਕ ਪੁੱਜਦਾ ਕਰ ਦੇਣਾ ਜੇ ਸਫਲ ਪਾ ਗਿਆ, ਨਹੀਂ ਜੇ ਜੱਫਾ ਲੱਗ ਗਿਆ ਤੇ ਖਾਨ ਲੈ ਵੀ ਜਾਫੀਆਂ ਲਈ ਪੁੱਜਦਾ ਹੋ ਜਾਣਾ। ਅਗਲੀ ਰੇਡ ਚੋਬਰ ਪਾਉਣ ਲਈ ਵਧਿਆ ਹੋਇਆ, ਟੱਕਰ ਸਿਰੇ ਦੀ ਹੋ ਜਾਣੀ ਹੈ, ਪਰ ਸਾਹਮਣੇ ਰਿਸ਼ਪਾਲ।
ਇਹ ਸਾਹਮਣੇ ਰਿਸ਼ਪਾਲ ਹੈ ਮੇਰੇ ਵੀਰੋ। ਉਧਰ ਪਾਲੀ ਵਿਦੇਸ਼ਾ ਜੀ, ਗੁਰਵੀਰ ਸੰਧੂ, ਰਮਨ ਝਾਜਾ, ਇਹ ਸਾਡੇ ਸੋਨੇ ਦੇ ਯਾਰ ਆ। ਤੀਜੀ ਬੰਦ ਆ ਜੀ, ਤੀਜੀ ਬੰਦ ਆ ਭਾਜੀ, ਤੜਕੇ ਦਾ ਬੋਲਿਆ ਇਹ ਦਿਓ ਜੀ ਧਿਆਨ ਕਰਾਂ। ਸੋਨੇ ਨੇ ਆ ਕੇ ਕਿਹਾ ਭੱਜ ਕੇ, ਕਹਿੰਦਾ ਤੀਜੀ ਬੰਦ ਆ ਭਾਈ। ਉਧਰ ਪਾਲੀ ਵਿਦੇਸ਼ਾ, ਗੁਰਵੀਰ ਸੰਧੂ ਤੇ ਰਮਨ ਝੱਜ ਜੀ, ਇਹ ਸੋਨੇ ਦੇ ਫਰੈਂਡ ਆ, ਉਹਨਾਂ ਬਣੀਓ ਕਹਿੰਦੇ ਵੱਡੀ ਮਾਇਆ ਆਈ ਹੈ। ਤੀਜੀ ਰੇਡ ਪਹਿਲੀਆਂ ਤੋਂ ਹੀ ਬੰਦ ਕਹੀ ਗਈ ਆ ਬਾਈ, ਸੁਬਾਹ ਤੋਂ ਹੀ ਇਹ ਤੀਜੀ ਬੰਦ ਬੋਲੀ ਗਈ ਆ, ਸੁਬਾਹ ਤੋਂ ਹੀ, ਸੁਬਾਹ ਦੀ ਤੀਜੀ ਰੇਡ ਬੰਦ ਬੋਲੀ ਗਈ ਹੈ। ਰੁਪਿੰਦਰ ਦੀਆਂ ਦੋ ਕਬੱਡੀਆਂ ਸਾਡੇ ਹੈਡਮਾਸਟਰ ਸਾਹਿਬ ਤੇ ਜੋਰਾ ਸਰਪੰਚ ਜੀ, 2100 ਰੁਪਈਆ ਹੋਣਾ ਮੇਰੇ ਵੀਰੋ।
ਹੈਡਮਾਸਟਰ ਅੰਮ੍ਰਿਤਪਾਲ ਸਿੰਘ ਜੀ, ਉਹ ਕਹਿੰਦੇ ਵੀ 2100 ਹੋਣਾ, ਤੇ ਨਾਲ ਸਾਡਾ ਜਸਵਿੰਦਰ ਮੱਗੂ ਸਰਪੰਚ ਅਜਿੱਤਗਾਲ ਵਾਲੇ, ਉਹ ਵੀ ਕਹਿੰਦੇ ਵੀ ਵੱਡੇ ਮਾਣ ਹੋਣੇ ਆ। ਜਿਹੜੇ ਪਾਸੇ ਮਰਜੀ ਦੋ ਜੱਫੇ ਲੱਗ ਜਾਣ, ਸਾਡਾ Jagga Canada, Kaifi Canada, Gaggu Canada, Ricky Canada ਤੇ ਸਾਡਾ ਪੰਕਜ ਕੈਨੇਡਾ ਕਹਿੰਦਾ ਵੀ 1000 ਦਿੱਤਾ ਜਾਣਾ ਜਿਹੜਾ ਮਰਜੀ ਦੋ ਜੱਫੇ ਲਾ ਦੇਵੇ।
ਹੈਡਮਾਸਟਰ ਅੰਤਰਪਾਲ ਜੀ ਹੈ ਹੈਡਮਾਸਟਰ। ਉਧਰ ਅੰਦਰ ਪਲਾਈ ਸਟੋਰ, ਪਲਾਈਵੁੱਡ ਸਟੋਰ ਵਾਲੇ ਯਾਦਵਿੰਦਰ ਆੜਤੀਆ ਜੀ ਹੈ, ਜਿਨ੍ਹਾਂ ਨੇ ਐਲਾਨ ਕਰਾਇਆ ਵੀ ਰੂਪ ਸਿੰਘ ਜੀ ਆੜਤੀਆ, ਉਹਨਾਂ ਦੀ ਯਾਦ ਦੇ ਵਿੱਚ ਜੇਤੂ ਟੀਮ ਨੂੰ 5100 ਦਿੱਤਾ ਜਾਣਾ ਹੈ। ਯਾਦਵਿੰਦਰ ਦਾ ਵੀ ਬਹੁਤ ਧੰਨਵਾਦ ਆ ਮੇਰੇ ਵੀਰੋ। ਤੇ ਬੰਟੀ ਚੂਕੇ ਉਹ ਕਹਿੰਦਾ ਵੀ ਰਵੀ ਦਾ ਜੱਫਾ ਹਰਦੇਵ ਵਿੱਕੀ ਤਿਆਰ ਵਾਲੇ ਵੀ ਰੰਮੋ, ਐਨ ਗੱਲ ਬਣ ਗਈ ਐ।
ਕਹਿੰਦੇ ਫੇਰ ਤਿਆਰ ਹੈ।
ਲਓ ਵੇਖਦੇ ਵਾਲੇ ਵੀ ਤੇ ਵੀ ਗੱਲ ਤੇ ਬਣੀ ਪਈ ਆ ਵੀਰਿਆ, ਸਦਾਗਰ ਦੀ ਸਾਊਂਡ ਲੱਗੀ ਐ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਐ ਵੀ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ ਜਿਹੜੇ
ਜਿਹੜੇ ਮੁਖ ਚੋਂ ਬਾਕ ਨਿਕਲ ਗਏ ਉਹ ਨਹੀਂ ਬਿਰਥੇ ਜਾਣੇ, ਜਿਹੜੇ ਮੁਖ ਚੋਂ ਬਾਕ ਨਿਕਲ ਗਏ ਉਹ ਨਹੀਂ ਬਿਰਥੇ ਜਾਣੇ। ਜਿਹੜੇ ਪਾਸੇ ਮਰਜੀ ਦੋ ਜੱਫੇ ਲੱਗ ਜਾਣ, ਸਾਡਾ Jagga Canada, Kaifi Canada, Gaggu Canada, Ricky Canada, Pankaj Canada ਵੱਡੀ ਸਕਰੀਨ ਲਾਈ ਬੈਠੇ ਆ, ਕਹਿੰਦੇ ਵੀ 1000 ਦੇਣਾ। ਸਾਹਮਣੇ ਦਾਰਾਪੁਰੀਆ, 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 ਦਾਰਾਪੁਰੀਆ ਤੇ ਸਲੀਣੇ ਵਾਲਾ।
ਆਹ ਨੰਬਰ ਲੈ ਗਿਆ ਦਾਰਾਪੁਰੀਆ, ਕਹਿੰਦੇ ਮਾਲਵਾ ਲੀਗ ਤੋਂ ਸੁਰਖੀਆਂ 'ਚ ਆਇਆ ਸੀਗਾ। ਅਗਲੀ ਰੇਡ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੋਲਿਆਂ ਨੂੰ ਫਿਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਆ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗਜ ਗਜ ਚੌੜੀਆਂ ਛਾਤੀਆਂ ਬਾਰੇ ਵਿੱਚ ਮੈਦਾਨੇ ਬੁੱਕ ਰਿਹਾ। ਉਹ ਬਾਈ ਫਾਈਨਲ ਮੈਚ ਕਿੱਦਾਂ ਲੱਗਦਾ, ਇੱਕ ਵਾਰੀ ਤਾੜੀਆਂ।
ਤਾੜੀਆਂ ਲੈ ਵੀ ਦਰਸ਼ਕੋ, ਠੰਡੇ ਜੇ ਪੈ ਗਏ ਆ, ਸਿਰਾ ਹੋਈ ਜਾਂਦਾ ਹੈ। ਸਾਹਮਣੇ ਦੋਦੇ ਵਾਲਾ, ਦੋਦੇ ਵਾਲਾ ਤੇ ਦੂਜੇ ਪਾਸੇ ਟੱਕਰ, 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 ਗੁੱਟ ਫੜਿਆ ਗਿਆ ਉਹ ਮੁੰਡਾ ਦੋਦੇ ਵਾਲਾ, ਉਹ ਬਾਜ ਸਿਰਾ, ਸਿਰਾ ਗੱਭਰੂਆ।
ਸਿਰਾ ਓਏ ਚੋਬਰਾ, ਸਿਰਾ ਓਏ ਚੋਬਰਾ। ਡੋਂਗਰ ਕੈਨੇਡਾ ਕਹਿੰਦਾ ਜਿੰਨੇ ਜੱਫੇ ਰਵੀ, ਓਨੇ 5-500 ਦਿੱਤੇ ਜਾਣੇ ਆ।
ਨਾਲ ਸਾਡਾ ਜੱਗਾ ਕੈਨੇਡਾ, ਕੈਫੀ ਕੈਨੇਡਾ, ਗੱਗੂ ਕੈਨੇਡਾ, ਰਿੱਕੀ ਕੈਨੇਡਾ ਤੇ ਪੰਕਜ ਕੈਨੇਡਾ ਕਹਿੰਦਾ ਰਵੀ ਦਾ ਇੱਕੋ ਹੀ 1500 ਦਾ।
ਤੇ 1100 ਰੁਪਿਆ ਰਵੀ ਚੁੱਕੇ ਤੇ ਮਾਸਟਰ ਜੀ ਸਾਡੇ ਉਹੀ ਆ ਨਾ, ਐਲਾਨ ਵੱਡੇ ਹੋਏ ਆ। ਯਾਦਵਿੰਦਰ ਬਾਈ ਕਹਿੰਦਾ ਰੂਪ ਸਿੰਘ ਜੀ ਆੜਤੀਆ, ਉਹਨਾਂ ਦੀ ਯਾਦ ਦੇ ਵਿੱਚ 5100 ਜਿਹੜਾ ਜੇਤੂ ਟੀਮ ਨੂੰ ਦਿੱਤਾ ਜਾਣਾ ਹੈ। ਕਿਹਦੇ ਪੈਰ ਦੀ ਮਿੱਟੀ ਚੱਕ ਕੇ ਸਿਰ ਤੇਰੇ ਤੋਂ ਵਾਰਦੇ ਆ, ਇੱਕ ਵਾਰੀ ਤੇ ਆਖ ਪਾਰਸਾ, ਸਭ ਕੁਝ ਤੈਥੋਂ ਹਾਰਦੇ ਆ, ਦਿਲ ਦੇ ਦਿਲ ਵਿੱਚ ਰਹਿਣ ਵਾਲਿਆ, ਕਾਹਤੋਂ ਦਿਲ ਵਿੱਚੋਂ ਕੱਢ ਗਿਆ, ਤੂੰ ਇੰਨਾ ਸੌਖਾ ਮਿਲਿਆ ਨਹੀਂ ਸੀ ਜਿੰਨਾ ਸੌਖਾ ਛੱਡ ਗਿਆ। ਰੇਡ ਕਹਿੰਦੇ ਰੇਸ਼ਮੀ ਰੁਮਾਲ ਵਰਗਾ ਆ ਚੋਬਰ ਵੀ ਸਿਰੇ ਦਾ, ਇੱਕ ਪਾਸੇ ਰਿਸ਼ਪਾਲ ਹੈ, ਆ ਖੀਰੇ ਬੁੱਟਰ ਦਾ ਚਹੇਤਾ ਹੈ, ਇਹ ਨਿੱਕੂ ਦਾ ਯਾਰ ਹੈ ਡਗਰੂ ਵਾਲੇ ਦਾ, ਜਿਹੜਾ ਨੰਬਰ ਲੈ ਕੇ ਵਾਪਸ ਆਇਆ ਹੈ। ਸਾਡੇ ਵਾਲੇ ਆ ਵਿੱਕੀ, ਵਿੱਕੀ, ਵਿੱਕੀ,
ਵਿੱਕੀ, ਵਿੱਕੀ, ਵਿੱਕੀ ਰੇਡ ਪਾਉਣ ਲਈ ਫੇਰ ਤਿਆਰ ਹੈ। ਲੈ ਵੀ ਸਾਹੋ ਵਾਲਿਆ, ਕੈਨੇਡਾ ਵਾਲੇ ਕਹਿੰਦੇ ਆ, ਸ਼ਨੀ ਦੇ ਯਾਰ ਕਹਿੰਦੇ ਆ ਵੀ 1500, ਪਰ ਕਾਲਾ, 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 ਕਾਲਾ ਤੇ ਵਿੱਕੀ, ਕਾਲਾ ਤੇ ਵਿੱਕੀ।
ਕਬੱਡੀ, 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 ਕਬੱਡੀ।
ਦੋਦਾ ਤੇ ਜਾਂਗਪੁਰ, ਦੋਦਾ ਤੇ ਜਾਂਗਪੁਰ।
ਓਏ ਸਾਡੇ ਵਾਲਿਓ ਕਿਵੇਂ ਆ ਕੰਮ ਫੇਰ? ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ, ਤੇਰਾ ਕੀ ਕੰਮ ਹੱਲਾ ਗੁੱਲਾ ਰੱਖੀਦਾ ਲਾ ਕੇ ਮਿੱਤਰਾ। ਆ ਦੂਜੀ 2100 ਦੀ ਐ, ਇਹ ਜੋਰੇ ਸਰਪੰਚ ਬਣਿਓ ਅੰਤਰਜੀਤ ਸਿੰਘ ਜੀ ਸਾਡੇ ਕਹਿੰਦੇ ਮੇਰੇ ਵੀਰੋ ਹੈਡਮਾਸਟਰ ਸਾਹਿਬ ਬਣਿਓ। 21, 21, 2100 ਦੀ ਰੇਡ।
2101, 2101, 2102, 2101, 2101, 2102।
ਆਓ ਹੈਰੀ, ਆਓ ਪਾਬੜਾ ਟਰਨੈਂਟੋ।
ਓਏ ਦੋਦੇ ਵਾਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਇਹ ਵੀ ਜੋਰੇ ਬਾਈ 2100 ਰੁਪਿੰਦਰ ਜਿੱਤ ਗਿਆ ਹੈ। ਇਹ ਵੀ ਸਰਪੰਚ ਹੈ, ਤੂੰ ਸਰਪੰਚੀ ਜਿੱਤ ਗਿਆ ਹੈ।
ਰਵੀ, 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 ਰਵੀ ਤੇ ਅਰਸ਼, ਰਵੀ ਤੇ ਅਰਸ਼, ਰਵੀ ਤੇ ਅਰਸ਼, ਰਵੀ ਤੇ ਅਰਸ਼, ਰਵੀ ਤੇ ਅਰਸ਼।
ਉਹ 2100 ਜਿੱਤ ਗਿਆ।
ਮੈਚ ਸਿਰੇ ਦਾ। ਕੁਲਵੰਤ ਸਰਪੰਚ ਬਾਂਦਰ ਮੰਗੂ ਤੇ ਨਾਲ ਸਾਡਾ ਇਹ ਹਾਂਗਕਾਂਗ ਵਾਲੇ ਵੀਰ ਸਾਡੇ ਜੁੜੇ ਹੋਏ ਆ, ਧੰਨਵਾਦ ਹੈ। ਅਗਲੀ ਰੇਡ ਸਲੀਣੇ ਵਾਲਾ।
ਸਲੀਣੇ ਵਾਲਾ ਰੇਸ਼ਮ, ਜਿੰਨੀ ਸੰਗਤ ਬੈਠੀ ਹੈ, ਇੱਕ ਸਰਬੱਤ ਦੇ ਭਲੇ ਦਾ ਜੈਕਾਰਾ ਹੈ। ਕੋਈ ਰਸਨਾ ਵਾਂਝੀ ਨਾ ਰਵੇ। ਯੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਾਡੇ ਮਾਣੂਕੇ ਵਾਲੇ ਲਵੀ ਦੇ ਤਿੰਨ ਜੱਫੇ, ਸ਼ਮਸ਼ੇਰ ਚਹਿਲ ਅਮਰੀਕਾ, ਸਰਬਜੀਤ ਪ੍ਰਧਾਨ ਥਰਾਜ ਵਾਲੇ ਸਮੁੱਚੀ ਕਲੱਬ ਕਹਿੰਦੇ ਵੀ 5100 ਦੇ ਹੋਣਗੇ। ਟੱਕਰ ਸਿਰੇ ਦੀ, ਮਾਣੂਕੇ ਵਾਲਾ ਰਿਸ਼ਪਾਲ, ਪਰ ਰੇਸ਼ਮ ਰੁਮਾਲ ਵਰਗਾ ਹੈ, ਮੁੰਡਾ ਸਿਰੇ ਦਾ ਨੰਬਰ ਜੋੜ ਗਿਆ ਹੈ।
ਲੈ ਵੀ ਖਾਨ, ਹੁਣ ਤਿੰਨ ਜੱਫੇ ਤੇ ਕਿੱਥੇ ਨੰਬਰ ਤੇ ਦੇਖ ਲੈ, 13 9:30 ਹੋਏ ਪਏ ਆ। ਹੁਣ ਤੇ 2 ਤੇ ਕਰਨਾ ਪੈਣਾ ਕੰਮ, 2 ਤੇ 5100। ਥਰਾਜ ਵਾਲਿਆਂ ਨੇ ਕਿਹਾ ਉਧਰ ਗੁਰੂ ਨਾਨਕ ਟਰੋਫੀ ਆਉਦੇ, ਬਾਕੀ ਉਹਨਾਂ ਦਾ ਧੰਨਵਾਦ ਹੈ।
ਸਾਹੋ ਵਾਲਾ, ਸਾਹੋ ਵਾਲਾ, ਸਾਹੋ ਵਾਲਾ, ਸਾਹੋ ਵਾਲਾ, ਸਾਹੋ ਵਾਲਾ, ਰਵੀ, ਰਵੀ ਤੇ ਵਿੱਕੀ, ਰਵੀ ਤੇ ਵਿੱਕੀ, ਰਵੀ ਤੇ ਵਿੱਕੀ, ਰਵੀ ਤੇ ਵਿੱਕੀ, ਵਿੱਕੀ ਤੇ ਰਵੀ, ਰਵੀ ਤੇ ਵਿੱਕੀ, ਇੱਕੋ ਹੀ ਤੇਰਾ ਲੱਖ ਵਰਗਾ।
ਟਕ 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 ਟੱਕਰ ਟੱਕਰ ਟੱਕਰ। ਬਾਕੀ ਮੋੜ ਕੇ ਜੇਬ ਵਿੱਚ ਪਾਲਾ ਰਵੀ ਰੰਮੂ, ਭੇਜ ਰਵੀ ਵਾਲਾ 1100 ਕਿਰਾ ਆਪਾਂ ਦੇ ਦਈਏ।
ਲਿਆ ਵੀ ਸ਼ਨੀ ਸਾਡਾ 1500, ਸਾਡੇ Jagga Canada, Kaifi Canada, Gaggu Canada, Ricky Canada, Pankaj Canada, 1500 Ravi ਦੇ ਲਈ ਪੁੱਜਦਾ।
ਇਧਰ ਬੰਟੀ ਜੂਕੇ ਤੇ ਹਰਦੇਵ ਮਿਸਤਰੀ ਬਣੀਓ 1100 ਆ ਜਿਹੜਾ ਉਹ ਪੁੱਜਦਾ ਹੋ ਚੁੱਕਿਆ ਹੈ। ਆਓ ਵੇਖਦੇ ਆ ਬਾਜ, ਬਾਜ ਵਾਂਗੂ ਉੱਡ ਜਾਈਦਾ ਹੈ। ਚਿੱਤ ਕਰਕੇ ਵੱਡੇ ਖੱਬੀ ਖਾਨ, ਲਵੀ ਦੋਦੇ ਵਾਲਾ, ਲਵੀ ਦੋਦੇ ਵਾਲਾ।
ਟੱਕਰ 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 ਟੱਕਰ, ਇਹ ਆ ਸ਼ਮਸ਼ੇਰ ਅਮਰੀਕਾ ਦਾ ਚਹੇਤਾ।
ਆਓ ਬੈਟਾਂ ਦੀ ਗੱਲ ਬਣ ਗਈ, ਮੇਲਾ ਬਣ ਗਿਆ। ਆਓ ਸਿਰਾ ਓਏ ਚੋਬਰਾ।
ਉਹ ਲਵੀ ਦਾ ਕੰਮ ਕਿਵੇਂ ਲੱਗਿਆ? ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਉਹ ਲੋਹਗੜੀਆ, ਲੋਹਗੜੀਆ, ਸਾਹੋ ਵਾਲਿਆ, ਪਿੰਡਾਂ ਦਾ ਮੇਲਾ ਖੇਡਿਆ ਜਾ ਰਿਹਾ, ਉਹ ਰੰਗਾਂ ਦੇ ਵਿੱਚ ਆਉਣਾ ਪੈਣਾ। ਸਾਹੋ ਵਾਲਿਆ, ਸਾਹੋ ਵਾਲਿਆ, ਪਰ ਟੱਕਰ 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 ਟੱਕਰ, ਕਾਲਾ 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 ਤੇ ਕਾਲਾ ਤੇ ਅਰਸ਼, ਕਾਲਾ ਤੇ ਅਰਸ਼, ਕਾਲਾ ਤੇ ਅਰਸ਼।
ਜੱਗੇ ਦੇ ਕੈਵੀ ਬਣਿਓ ਬੱਲੇ ਓ ਚੋਬਰਾ, ਇੱਕ ਜੱਗਾ ਇੱਕ ਕੈਵੀ ਆ ਨਾ ਆਪਣਾ, ਉਹਨਾਂ ਬੰਨਿਓ ਰਵੀ ਦਾ ਜੱਫਾ 2000 ਦਾ ਹੈ। ਜੱਗਾ ਕੈਨੇਡਾ ਵਾਲਾ ਆ ਮੁੰਦਰਾਂ ਪਵਾਈ ਨਾ ਮੁੰਡਾ ਕੈਨੇਡਾ ਤੋਂ ਆ ਕੇ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਦਾ ਨਾ ਮੂੰਹ ਦਿਸਦਾ ਹੈ। ਮੈਂ ਜਿਹੜੇ ਪਾਸੇ ਵੇਖਾਂ ਜੱਗਿਆ, ਮੈਨੂੰ ਤੂੰ ਵੇਖਦਾ ਹੈ। ਆਹ ਰੇਡ ਇੱਕ ਪਾਸੇ ਰੇਸ਼ਮ ਲਵੀ,
ਇਹਦਾ ਇੱਕੋ ਹੀ ਸ਼ਮਸ਼ੇਰ ਬਾਈ ਵੱਲੋਂ 5100 ਦਾ ਸੀਗਾ ਜੇ ਲੱਗ ਜਾਂਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਜੋ ਜੀ ਮੇਰੇ ਕੋਲੇ ਆਜੋ, ਦੋਨੇ ਮੇਰੇ ਕੋਲੇ। ਲਾਈਵ ਵਾਲਿਆ ਤੂੰ ਵੀ ਆ ਜਾ। ਨੰਬਰ ਦੱਸੋ ਜੀ ਪਹਿਲਾਂ, ਪਹਿਲਾ ਨੰਬਰ ਆ ਜਿਹੜੇ ਸਾਡੇ ਇੱਧਰ ਨੂੰ ਝਾਕੋ ਪਹਿਲਾਂ ਲਾਈਵ ਬੰਨੀ ਆਓ ਇੱਧਰ ਆ। 11.5 ਨੰਬਰ ਮਾਣੂਕੇ ਗਿੱਲ ਤੇ 15 ਨੰਬਰ ਦੋਦੇ ਦੇ। ਮਾਣੂਕੇ ਵਾਲਿਆਂ ਦੇ ਦੋ ਜੱਫੇ ਆ, ਦੋਦੇ ਵਾਲਿਆਂ ਦੇ ਚਾਰ ਜੱਫੇ ਆ। ਆ ਜੈਤੋ ਵਾਲਾ ਜਿਹਨੇ ਸੁੱਖੀ ਨੂੰ 11,000 ਦਵਾਇਆ ਹੈ, ਇਹ ਲੋਕਾਂ ਲਈ ਸੋਚਦਾ ਵੱਡੀ ਗੱਲ ਹੈ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ, 8 ਰੇਡਾਂ 8 ਨੰਬਰ ਰੇਸ਼ਮ ਸਲੀਨੇ ਵਾਲਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ, ਬੈਟ ਜਾਫੀ 6 ਟੱਚ 2 ਜੱਫੇ, ਕਾਲੇ ਦੇ ਵੀ 6 ਟੱਚ 2 ਜੱਫੇ ਆ ਦੋਦੇ ਵਾਲੇ ਦੇ, ਤੇ ਲਵੀ ਮਾਣੂਕੇ ਵਾਲੇ ਦੇ ਵੀ 6 ਟੱਚ 2 ਜੱਫੇ ਆ। ਲਵੀ ਮਾਣੂਕੇ ਤੇ ਕਾਲਾ ਦੋਦਾ ਅੱਜ ਦੇ ਟੂਰਨਾਮੈਂਟ ਦੇ ਬੈਸਟ ਜਾਫੀ ਹੈ। ਰੇਸ਼ਮ ਸਰੀਨੇ ਦੇ 8 ਚੋਂ 8 ਨੰਬਰ ਲੈ ਕੇ ਬੈਸਟ ਰੇਡਰ ਹੈ। ਵਿੱਕੀ ਜੈਂਗਪੁਰ ਦੇ 9 ਕਬੱਡੀਆਂ ਚੋਂ 5 ਨੰਬਰ ਹੈ। 11.5 ਨੰਬਰ ਮਾਣੂਕੇ ਗਿੱਲ, 15 ਨੰਬਰ ਦੋਦਾ, ਦੋਦਾ ਫਸਟ, ਮਾਣੂਕੇ ਸੈਕੰਡ। ਕਾਦੇ?